ਹਾਂਜੀ, ਬਹੁਤ ਬਹੁਤ ਮਿਹਰਬਾਨੀ। ਸਭ ਤੋਂ ਪਹਿਲਾਂ ਤਾਂ ਕਿ ਮੈਂ ਬਹੁਤ ਖੁਸ਼ ਨਸੀਬ ਆ ਕਿ ਬਾਬਾ ਫਰੀਦ ਜੀ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ। ਮਾਨਯੋਗ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸਮੁੱਚੀ ਲੀਡਰਸ਼ਿਪ ਦਾ ਔਰ ਜਿੰਨੇ ਵਰਕਰਸ ਆਏ, ਸਾਰੇ ਨੌ ਦੇ ਨੌ ਹਲਕਿਆਂ ਦੇ ਇੰਚਾਰਜਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ। ਸੋ ਅ, ਬੜਾ ਚੰਗਾ ਲੱਗ ਰਿਹਾ ਜੀ, ਬਹੁਤ ਨਿੱਘਾ ਸਵਾਗਤ ਹੋਇਆ ਬਾਬਾ ਜੀ ਦੀ ਧਰਤੀ। ਦੇਖੋ ਜੀ, ਚੁਣੌਤੀਆਂ ਜਿਹੜੀਆਂ ਵੀ ਆਉਣਗੀਆਂ, ਬਾਬਾ ਜੀ ਅੰਗ ਸੰਗ ਨੇ, ਉਹ ਸਾਰੀਆਂ ਦੂਰ ਕਰਨਗੇ ਆਪੇ। ਉਹਨਾਂ ਦਾ ਆਸ਼ੀਰਵਾਦ ਲੈ ਇਸੇ ਕਰਕੇ ਲੈਣਾ ਹੈ। ਬਿਲਕੁਲ ਅ, ਬਾਬਾ ਜੀ ਦੇ ਦਰ ਤੇ ਆ, ਸਭ ਤੋਂ ਵੱਡਾ ਤਾਂ ਬੈਨੀਫਿਟ ਬਾਬਾ ਜੀ ਦੇਣਗੇ। ਬਾਕੀ ਸਾਡੇ ਵਰਕਰ ਬੜੇ ਅ, ਮਤਲਬ ਕਿ ਖੁਸ਼ ਖੁਸ਼ ਨੇ ਸਾਰੇ ਔਰ ਪੂਰੇ ਐਨਰਜੈਟਿਕ ਨੇ ਔਰ ਮੈਨੂੰ ਲੱਗਦਾ ਵੀ ਅਸੀਂ ਵਿਜੇ ਪ੍ਰਾਪਤ ਕਰਾਂਗੇ ਜ਼ਰੂਰ। ਦੇਖੋ ਜੀ, ਗੱਲ ਤਾਂ ਇਹ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਅ, ਜਿਹੜੇ ਲੋਕ ਨੇ, ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿਉਂਕਿ ਜਿਹੜਾ ਐਮਪੀ ਹੁੰਦਾ ਹੈ, ਇਹ ਪੰਜਾਬ ਤੇ ਸੈਂਟਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦਾ ਹੈ। ਇੱਥੋਂ ਜਦੋਂ ਪਤਾ ਲੱਗਦਾ, ਜਿਹੜੀਆਂ ਸਮੱਸਿਆਵਾਂ ਹੁੰਦੀਆਂ, ਉਹ ਉੱਥੇ ਜਾ ਕੇ ਆਪਣੀਆਂ ਰੱਖਦੇ ਨੇ। ਅਸੀਂ ਵੱਧ ਤੋਂ ਵੱਧ ਜਿੰਨੀਆਂ ਵੀ ਪਰੇਸ਼ਾਨੀਆਂ ਆਉਣਗੀਆਂ, ਉੱਥੇ ਜਾ ਕੇ ਅ, ਰੱਖਾਂਗੇ ਆਪਣੀਆਂ ਮੰਗਾਂ ਜੀ।